ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਸਭ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਹੁਣ ਜੁਲਾਈ ਮਹੀਨੇ ਦਾ ਅਖੀਰ ਚੱਲ ਰਿਹਾ ਹੈ ਤੇ ਸਾਉਣ ਮਹੀਨਾ ਵੀ ਅੱਧ ਵਿੱਚ ਪਹੁੰਚ ਚੁੱਕਿਆ, ਤੇ ਗੱਲ ਇਹ ਹੈ ਵੀ ਸਭ ਤੋਂ ਵਧੀਆ ਮੌਸਮ ਹੈ ਛੋਟੇ ਫਲਦਾਰ, ਛਾਂਦਾਰ, ਫੁੱਲਦਾਰ ਬੂਟੇ ਲਗਾਉਣ ਦਾ, ਤਾਂ ਕਿ ਆਉਣ ਵਾਲਾ ਸਮਾਂ ਹਰਿਆਵਲ ਨਾਲ ਭਰ ਜਾਵੇ। ਆਪ ਜੀ ਸਭ ਨੂੰ ਬੇਨਤੀ ਹੈ, ਇਸ ਪਾਸੇ ਬਹੁਤ ਧਿਆਨ ਵੱਧ ਤੋਂ ਵੱਧ ਦਿੱਤਾ ਜਾਵੇ। ਜਿਸ ਤਰ੍ਹਾਂ ਕਹਿ ਦਿੰਦੇ ਹਨ, ਇੱਕ ਰੁੱਖ ਤੇ ਸੌ ਸੁੱਖ। ਇਹ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਵੱਧ ਤੋਂ ਵੱਧ ਇਸ ਪਾਸੇ ਧਿਆਨ ਕੀਤਾ ਜਾਵੇ। ਆਉਣ ਵਾਲਾ ਵਾਤਾਵਰਨ ਸਾਫ਼ ਹੋ ਜੇ, ਪ੍ਰਦੂਸ਼ਣ ਹਟ ਜਾਵੇ। ਹੁਣ ਆਹ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ, ਜੇ ਬਾਬਾ ਜੀ ਨੇ ਗੱਡੀ ਦਿੱਤੀ ਹੈ ਤੇ ਤਕਰੀਬਨ ਰੋਜ਼ਾਨਾ ਹੀ ਇਹ ਕੰਮ ਕਰੀਦਾ ਜਦੋਂ ਡਿਊਟੀ ਤੋਂ ਜਾਈਏ, ਭਾਵੇਂ ਡਿਊਟੀ ਵਿੱਚ ਨਹੀਂ ਵੀ ਆਉਂਦਾ, ਆਪਣੀ ਡਿਊਟੀ ਕਰਕੇ, ਵਾ ਹੈਲਥ ਨਾਲ ਰਿਲੇਟਡ ਡਿਊਟੀ ਹੋਰ ਹੈ ਸਿਹਤ ਵਿਭਾਗ ਨਾਲ, ਉਹ ਕਰਕੇ ਤੇ ਫਿਰ ਆਖੀਦਾ ਜਿੱਥੇ ਕਿਤੇ ਨਰਸਰੀ ਹੋਵੇ ਲਾਗੇ ਬੰਨੇ, ਥੋੜ੍ਹੇ ਜਿਹੇ ਪੌਦੇ ਵਿੱਚ ਰੱਖ ਹੀ ਲਈਏ, ਛਾਂਦਾਰ, ਫੁੱਲਦਾਰ ਤੇ ਆਪਣਾ ਫਲਦਾਰ, ਉਹ ਕਿਤੇ ਨਾ ਕਿਤੇ ਤੇ ਲਗਾਏ ਜਾਣਗੇ ਨਾ। ਬਾਕੀ ਹੁਣ ਸ਼ਾਮ ਦੇ ਟਾਈਮ ਘਰ ਜਾ ਕੇ ਰੱਖ ਲਵਾਂਗੇ ਤੇ ਛਾਵੇਂ ਰੱਖਾਂਗੇ, ਪਾਣੀ ਪੂਣੀ ਪਾਵਾਂਗੇ ਇਹਨਾਂ ਨੂੰ ਕਿਤੇ। ਫਿਰ ਹੌਲੀ ਹੌਲੀ ਜਿਹੜਾ ਜਿਹੜਾ ਕਿਸੇ ਨੇ ਮੰਗਿਆ ਲੋੜ ਵਾਲੀ ਥਾਂ 'ਤੇ, ਜਿਸ ਤਰ੍ਹਾਂ ਸਕੂਲ ਆ, ਕੋਈ ਗੁਰਦੁਆਰਾ, ਮੰਦਰ, ਮਸਜਿਦ, ਜੋ ਵੀ ਸਾਂਝੇ ਸਾਂਝੇ ਘਰ ਆ, ਸਤਸੰਗ ਘਰ ਹੋਣ, ਧਾਰਮਿਕ ਸਥਾਨ ਜਾਂ ਹੋਰ ਵੀ ਕੋਈ ਜਗ੍ਹਾ ਸਾਂਝੀਆਂ, ਜਿੱਥੇ ਕੋਈ ਕਹੂਗਾ, ਹੌਲੀ ਹੌਲੀ ਉੱਥੇ ਲਗਾਵਾਂਗੇ ਲਗਾਵਾਂਗੇ ਤੇ ਸੰਗਤ ਨੂੰ ਕਹਾਂਗੇ ਪਾਣੀ ਵੀ ਪਾਈਏ, ਪਾਣੀ ਵੀ ਪਾਵਾਂਗੇ। ਗੱਲ ਇਸ ਤਰ੍ਹਾਂ ਵਾ ਭਈ ਕਰਨਾ ਸੌਖਾ ਤੇ ਕਰਾਉਣਾ ਬੜਾ ਔਖਾ ਅੱਜ ਕੱਲ੍ਹ, ਕਰਨਾ ਸੌਖਾ ਤੇ ਕਰਾਉਣਾ ਔਖਾ। ਇਸ ਕਰਕੇ ਗੱਡੀ ਦੇ ਵਿੱਚ ਇੱਕ ਰੰਬਾ, ਪਾਣੀ ਪਾਉਣ ਵਾਲਾ ਫੁਹਾਰਾ, ਇੱਕ ਉਹ ਘੁਮਾ ਘੁਮਾ ਕੇ ਮਿੱਟੀ ਕੱਢਣ ਵਾਲਾ, ਇੱਕ ਅੱਧਾ ਬਾਟਾ, ਵਿੱਚ ਪਾਣੀ ਦੀਆਂ ਬੋਤਲਾਂ ਵੀ ਇੱਕ ਦੋ ਰੱਖੀ ਦੀਆਂ ਵਾ, ਵੀ ਜਦੋਂ ਮੌਕਾ ਲੱਗੇ, ਜਿੱਥੇ ਜਾਪੇ ਉੱਥੇ ਲਾ ਦਈਏ। ਪਹਿਲੋਂ ਵੀਡੀਓ ਵੀ ਪਾਈਆਂ ਵਾ, ਫੋਟੋਆਂ ਵੀ ਲਵਾਈਆਂ ਵਾ। ਇਹ ਨਹੀਂ ਗਾ ਵੀ ਇਹਨਾਂ ਨੂੰ ਘਰੇ ਜਾ ਕੇ ਖਰਾਬ ਨਹੀਂ ਕਰਨਾ, ਮੁੜ ਕੇ ਸਾਰਿਆਂ ਨੂੰ ਕਹੀਦਾ ਵਾ ਵੱਧ ਤੋਂ ਵੱਧ ਸਾਂਭ ਸੰਭਾਲ ਵੀ ਕਰੋ, ਆਉਣ ਵਾਲਾ ਵਾਤਾਵਰਨ ਬਚਾਈਏ, ਪ੍ਰਦੂਸ਼ਣ ਹਟਾਈਏ, ਹਰਿਆਵਲ ਲਿਆਈਏ।
ਪਿਛਲੇ ਸਮਿਆਂ ਦੇ ਵਿੱਚ ਧਾਰਮਿਕ ਸਥਾਨ ਗੁਰਦੁਆਰਾ ਗੁਰਦੁਆਰਾ ਸਾਹਿਬ ਵਾਲੇ ਸਿੰਘ ਸਾਹਿਬ ਵੀ ਜਾਂ ਹੋਰ ਵੀ ਜਿਹੜੇ ਧਾਰਮਿਕ ਸਥਾਨ ਆ, ਸਾਰੇ ਇਸ ਪਾਸੇ ਬਹੁਤ ਧਿਆਨ ਦੇ ਰਹੇ ਆ। ਆਪਾਂ ਤੇ ਉਹਨਾਂ ਦੀਆਂ ਸਿੱਖਿਆ 'ਤੇ ਚੱਲ ਰਹੇ ਹਾਂ, ਸੰਖਿਆਵਾਂ 'ਤੇ ਹੀ। ਆਪਾਂ ਤੇ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਕਈ ਵਾਰ ਲੇਟ ਵੀ ਹੋ ਜਾਈਦਾ ਵਾ ਕਾਫੀ ਡਿਊਟੀ ਤੋਂ, ਘਰ ਦੇ ਗੁੱਸਾ ਵੀ ਕਰਦੇ ਆ ਵੀ ਤੂੰ ਕਿੱਥੇ ਕਿੱਥੇ ਚੱਲ ਗਿਆ, ਡਿਊਟੀ ਤੇ ਕਦੋਂ ਦੀ ਹਟੀ ਆ। ਪਰ ਯਾਰ ਮਜ਼ਾ ਹੀ ਬੜਾ ਆਉਂਦਾ, ਆਂਦੇ ਹੁੰਦੇ ਇੱਕ ਰੁੱਖ ਤੇ ਸੌ ਸੁੱਖ, ਉਹ ਰੋਜ਼ ਹੀ ਸੁੱਖ ਮਿਲਦੇ ਆ। ਘਰ ਵੀ ਕਾਫੀ ਲਾਏ ਆ ਜੀ ਪਲਾਂਟੇਸ਼ਨ, ਹਰ ਇੱਕ ਤਰ੍ਹਾਂ ਦੇ ਬੂਟੇ ਲਾਏ ਆ। ਹੁਣ ਤੇ ਉਹਨਾਂ ਦੇ ਹੇਠਾਂ ਵੀ ਉੱਗ ਪਏ ਆ, ਸਮੰਜਣਾ, ਕੜੀ ਪੱਤਾ, ਨਿੰਮ, ਜਾਮਨੂੰ, ਟਾਹਲੀਆਂ, ਬੜੀਆਂ ਚੀਜ਼ਾਂ ਉੱਗ ਪਈਆਂ ਵਾ। ਤੇ ਕਈ ਵਾਰੀ ਤੇ ਉਹ ਵੀ ਗੱਡੀ 'ਚ ਰੱਖ ਕੇ ਲੈ ਜਾਈਦੀਆਂ ਵਾ। ਮੇਰੀ ਆਪਣੀ ਹੈਗੀ ਆ ਦਫ਼ਤਰ ਸਿਵਲ ਸਰਜਨ ਜੀ, ਪੋਸਟ ਸਹਾਇਕ ਮਲੇਰੀਆ ਅਫਸਰ। ਹੁਣ ਆ ਵੇਖੋ ਸੜਕ 'ਤੇ ਜਾ ਰਹੇ ਆ ਨਾ, ਕਿੱਡੇ ਸੋਹਣੇ ਸੋਹਣੇ ਛਾਂਦਾਰ ਫੁੱਲਦਾਰ ਲੱਗੇ ਆ, ਫਲਦਾਰ। ਇਹ ਵੀ ਸੰਤ ਮਹਾਤਮਾ ਨੇ ਲਵਾਏ ਆ ਨਾ, ਬੜੀ ਕਿਰਪਾ ਵਾ। ਜੀ ਕਰਦਾ ਜਦੋਂ ਗਰਮੀ ਹੋਈ ਹੈ ਭੱਜ ਕੇ ਛਾਵੇਂ ਜਾਈਏ, ਉਦੋਂ ਚੇਤਾ ਆਉਂਦਾ ਵਾ ਵੀ ਵੱਧ ਤੋਂ ਵੱਧ ਛਾਂਦਾਰ, ਫੁੱਲਦਾਰ, ਫਲਦਾਰ ਬੂਟੇ ਲਗਾਉਣੇ ਚਾਹੀਦੇ ਆ, ਸਾਂਭ ਸੰਭਾਲ ਕਰਨੀ ਚਾਹੀਦੀ ਆ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਦੋਂ ਪੈਲੀਆਂ ਦੇ ਲਾਗੇ ਆਪਾਂ ਅੱਗ ਵਗੈਰਾ ਲਾਉਂਦੇ ਆ ਨਾ, ਇਹਨਾਂ ਨੂੰ ਬੜਾ ਪਿਆਰ ਕਰੋ, ਰੁੱਖਾਂ ਨੂੰ ਧੀਆਂ ਪੁੱਤਾਂ ਵਾਂਗ ਪਿਆਰ ਕਰੋ। ਉੱਥੋਂ ਥੋੜ੍ਹਾ ਜਿਹਾ ਥਾਂ ਸਾਫ਼ ਕਰ ਲਿਆ ਕਰੋ ਅਤੇ ਹਟਵੀਂ ਲਾਇਆ ਕਰੋ, ਇਹਨਾਂ ਦੇ ਲਾਗੇ ਨਾ ਲਾਇਆ ਕਰੋ। ਜਦੋਂ ਹਵਾ ਦੂਜੇ ਪਾਸੇ ਹੋਵੇ ਉਦੋਂ ਹੀ ਲਾਇਆ ਕਰੋ। ਅਤੇ ਇਹਨਾਂ ਨੂੰ ਵੱਧ ਤੋਂ ਵੱਧ ਪਾਣੀ ਪਾਓ। ਇੱਕ ਰੁੱਖ 'ਤੇ ਸੌ ਸੁੱਖ, ਇੱਕ ਰੁੱਖ ਤੇ ਸੌ ਸੁੱਖ, ਕਰ ਭਲਾ ਹੋ ਭਲਾ। ਆ ਵੇਖੋ ਸੜਕਾਂ 'ਤੇ ਕਿੱਡੇ ਸੋਹਣੇ ਲੱਗੇ ਫੁੱਲ, ਫਲਾਵਰ। ਆਪਣਾ ਜ਼ਿਲ੍ਹਾ ਤਰਨਤਾਰਨ ਆ ਜੀ। ਇੱਥੇ ਸੰਤ ਮਹਾਤਮਾ ਬਾਬੇ ਖਡੂਰ ਸਾਹਿਬ ਵਾਲੇ ਵੀ ਬਹੁਤ ਲਵਾ ਰਹੇ ਆ ਸਾਡੇ ਏਰੀਏ ਵਿੱਚ। ਆਹ ਵੇਖ ਲਓ ਸੜਕ 'ਤੇ ਸਭ ਉਹਨਾਂ ਦੀਆਂ ਹੀ ਦੇਣਾ ਵਾ। ਸਭ ਧਰਮ ਰਲ ਕੇ ਕੰਮ ਕਰਨ ਤੇ ਕਰ ਵੀ ਰਹੇ ਆ। ਸਭ ਤੇ ਬਾਬਾ ਜੀ ਕਿਰਪਾ ਕਰਨਗੇ। ਧੰਨ ਧੰਨ ਸਤਿਗੁਰ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਦੇਵ ਜੀ। ਆਣ ਦਾਸ ਨੇ ਗੱਡੀ ਦੇ ਵਿੱਚ ਰੱਖੇ ਆ। ਆ ਵੇਖੋ ਤੁਸੀਂ, ਕਿਉਂਕਿ ਆਪਣੇ ਜਿਹੜੇ ਨਾਲ ਬੈਠੇ ਵੀਰ ਜੀ ਇਹ ਵੀਡੀਓ ਬਣਾ ਰਹੇ ਆ, ਆਪਾਂ ਗੱਡੀ ਚਲਾ ਰਹੇ ਹੌਲੀ ਹੌਲੀ ਤੇ ਇਹ ਨਾਲੋਂ ਨਾਲ ਵੀਡੀਓ ਬਣਾਈ ਜਾ ਰਹੇ ਆ। ਦੇਖੋ ਕਿੱਡੇ ਸੋਹਣੇ ਲੱਗ ਰਹੇ ਆ। ਇੱਕ ਰੁੱਖ ਤੇ ਸੌ ਸੁੱਖ। ਕੁਛ ਨਹੀਂ ਹੁੰਦਾ ਗੱਡੀ ਨੂੰ, ਮਜ਼ਾ ਹੀ ਆਉਂਦਾ ਵਾ। ਸਾਫ਼ ਕਰ ਲਾਂਗੇ ਅੱਧਾ ਪੌਣਾ ਘੰਟਾ ਲਾ ਕੇ, ਫਿਰ ਰੱਖ ਲਾਂਗੇ ਜਿੱਥੇ ਲਾਵਾਂਗੇ। ਨਜ਼ਾਰੇ ਆ, ਛਾਵਾਂ ਠੰਡੀਆਂ, ਆਹਾ ਹਾ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ।